ਕੀ ਨਾਮ ਹੈ ਤੁਹਾਡਾ?
ਨਾਮ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਸਿੰਘ, ਅੱਜ ਜਿਹੜਾ ਪ੍ਰਸ਼ਾਸਨ ਪਹੁੰਚਿਆ ਹੈਗਾ ਪਿੰਡ ਤਲਵੰਡੀ, ਕੀ ਮਸਲਾ ਕੀ ਸੀਗਾ ਅਸਲ 'ਚ ਇਹ?
ਇੱਥੇ ਜੀ ਅੱਜ ਤੋਂ 7 ਸਾਲ ਪਹਿਲਾਂ ਜ਼ਮੀਨ ਠੇਕੇ 'ਤੇ ਲਈ ਸੀ 2 ਸਾਲ ਦੀ ਖਾਤਰ। ਉਹਨਾਂ ਨੇ ਵਧਾ ਕੇ ਤੋਂ ਮੁੜ ਕੇ 15 ਸਾਲ ਦੀ ਖਾਤਰ ਕਰ ਲਈ। ਨਜਾਇਜ਼ ਕਬਜ਼ਾ ਬਣਾ ਲਿਆ ਉਹਨਾਂ ਨੇ, ਨਜਾਇਜ਼ ਕਬਜ਼ਾ ਕਰਿਆ ਉਹਨਾਂ ਨੇ। ਇਹ ਜਿਹੜੀ 15 ਸਾਲ ਦੀ ਹੈ, ਇਹ ਦੇ ਨਹੀਂ ਸਕਦੇ ਜੀ। DDPO ਦੀ ਮਨਜ਼ੂਰੀ ਜਾਂ ਕਿਸੇ ਦੀ ਮਨਜ਼ੂਰੀ ਲੈਣੀ ਪੈਂਦੀ ਹੈ। ਉਹ ਵੀ ਜੇ DDPO ਦੀ ਮਨਜ਼ੂਰੀ ਵੀ ਲੈਂਦੇ ਹਾਂ ਆਪਾਂ ਤਾਂ ਇਹ 5 ਸਾਲ ਤੋਂ ਵੱਧ ਨਹੀਂ ਦੇ ਸਕਦੇ DDPO ਸਾਹਿਬ ਵੀ। ਉਹਨਾਂ ਨੇ ਸਰਪੰਚ ਨਾਲ ਮਿਲ ਕੇ 15 ਸਾਲ ਦਾ ਰੱਖ ਲਿਆ, ਮਤਾ ਪਾ ਲਿਆ। ਮਤਾ ਪਾਉਣ ਤੋਂ ਬਾਅਦ ਪਤਾ ਨਹੀਂ ਕੱਟ ਵੱਢ ਕਰਕੇ ਪਹਿਲਾਂ 5 ਸਾਲ ਦਾ ਪਾਇਆ, ਫਿਰ 15 ਸਾਲ ਦਾ ਕਰਤਾ। ਇੱਦੋਂ ਮੁੜ ਕੇ ਨਜਾਇਜ਼ ਕਬਜ਼ੇ 'ਚ ਵਾਹੀ ਜਾਂਦਾ ਸੀਗਾ, 2-3 ਸਾਲ ਹੋ ਗਏ ਜੀ, ਨਾ ਕੋਈ ਠੇਕਾ ਨਾ ਕੋਈ ਹੋਰ, ਅਤੇ ਨਜਾਇਜ਼ ਕਬਜ਼ਾ ਸੀਗਾ ਜੀ।
ਹੁਣ ਪ੍ਰਸ਼ਾਸਨ ਦਾ ਕੌਣ ਪਹੁੰਚਿਆ ਇੱਥੇ ਜੀ?
ਪ੍ਰਸ਼ਾਸਨ ਦੇ ਪੁਲਿਸ ਪ੍ਰਸ਼ਾਸਨ ਬੈਠੇ ਆ ਜੀ, ਨਾਇਬ ਤਹਿਸੀਲਦਾਰ ਸਾਹਿਬ ਆਏ ਵੇ ਆ ਅਤੇ ਉਹ ਆਪਣੇ ਨਾਲ DDPO।
BDPO ਸਾਹਿਬ,
ਤੇ ਇਹ ਕਬਜ਼ਾ ਕਿਹਨੂੰ ਦਵਾਇਆ ਜਾ ਰਿਹਾ ਜੀ ਇਹ?
ਇਹ ਬਲਜਿੰਦਰ ਸਿੰਘ ਆ ਜੀ, ਪੁੱਤਰ ਦਰਸ਼ਨ ਸਿੰਘ ਦਾ, ਅਤੇ
ਨਹੀਂ ਨਹੀਂ, ਉਹਨੇ ਤੋਂ ਉਹਦਾ ਲਿਆ, ਪੰਚਾਇਤ ਤੋਂ ਲਿਆ।
ਉਹ ਤੋਂ ਲੈ ਲੈ
ਉਹਨਾਂ ਤੋਂ ਲਿਆ ਜੀ। ਇੱਕ ਬਲਬੀਰ ਸਿੰਘ ਆ, ਪੁੱਤਰ ਨਛੱਤਰ ਸਿੰਘ ਆ ਜੀ।
ਕਿਸੇ ਤਰ੍ਹਾਂ ਦੀ ਕੋਈ ਇੱਥੇ ਕੋਈ ਹੱਥੋਂ ਪਾਈ ਵਾਲੀ ਨੌਬਤ ਤਾਂ ਨਹੀਂ ਆਈ ਕੋਈ?
ਨਹੀਂ ਜੀ, ਕੋਈ ਇੱਥੇ ਹਲਾ ਵਾਲੀ ਕੋਈ ਗੱਲਬਾਤ ਨਹੀਂ ਜੀ ਇੱਥੇ।
ਅੱਛਾ ਸਰ, ਜਿਹੜਾ ਇਹ ਮਸਲਾ ਪ੍ਰਸ਼ਾਸਨ ਪਹੁੰਚਿਆ ਜੀ, ਪੁਲਿਸ ਤੇ ਸਿਵਲ ਪ੍ਰਸ਼ਾਸਨ, ਕੀ ਮਸਲਾ ਕੀ ਹੈ ਜੀ ਇਹ?
ਵੇਖੋ ਜੀ, ਮਸਲਾ ਲੋਕੀ ਜਾਣਬੁੱਝ ਕੇ ਬਣਾਉਂਦੇ ਆ। ਮਸਲਾ ਇਹ ਆ ਕਿ ਭਦੌੜ ਸਬ ਤਹਿਸੀਲ ਦਾ ਪਿੰਡ ਆ ਤਲਵੰਡੀ। ਇਹਦੇ ਵਿੱਚ ਪਿਛਲੇ ਸਮੇਂ ਤੋਂ ਲੋਕਾਂ ਨੇ ਜ਼ਮੀਨ, ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕੀਤਾ। ਕੋਰਟ ਕੇਸ ਵੀ ਕੀਤੇ, ਉਹਨਾਂ ਨੂੰ ਬਥੇਰਾ ਕਿਹਾ ਵੀ ਛੱਡ ਦਿਓ, ਛੱਡ ਦਿਓ। ਪ੍ਰਸ਼ਾਸਨ ਨੇ, BDO block ਨੇ ਬੜਾ ਕਿਹਾ ਵੀ ਛੱਡ ਦਿਓ, ਪੈਲੀ ਸਾਡੀ ਹੈ, ਤੁਸੀਂ ਸਾਨੂੰ ਦੇ ਦਿਓ, ਠੀਕ ਹੈ ਨਾ। ਉਹ ਜੇ ਹੁਣ ਨਹੀਂ ਆਖੇ ਲੱਗੇ ਤਾਂ ਫਿਰ ਪ੍ਰਸ਼ਾਸਨ ਜਿਹੜਾ ਉਹਨੇ ਆਪਣਾ ਜੋ ਰੁਖ ਅਖਤਿਆਰ ਕਰਨਾ ਸੀ ਉਹ ਕੀਤਾ ਹੈ। ਜਿਹੜਾ ਕਿ ਦੂਸਰੀ ਪਾਰਟੀ ਨੇ ਕੋਰਟ ਕੇਸ ਵੀ ਕੀਤੇ, ਸ਼ਾਇਦ ਹਾਈ ਕੋਰਟ ਤੱਕ ਵੀ ਗਏ ਆ, ਉਹਦਾ ਉਹਨਾਂ ਦਾ ਕੋਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਨਹੀਂ ਦਿੱਤਾ ਤੇ ਉਹ ਸਾਰਾ ਕੁਝ ਵੇਖ ਕੇ ਅੱਜ ਪ੍ਰਸ਼ਾਸਨ ਨੇ ਆਪਣਾ ਕਬਜ਼ਾ ਕਰਨ ਪਹੁੰਚਿਆ ਹੈ।
ਸਰ, ਇੱਕ ਜਿਹੜਾ ਪੰਚਾਇਤ ਆਪਣਾ ਸਰਪੰਚ ਹੈਗਾ ਗਾ, ਉਹ ਕਿੰਨੇ ਸਾਲ ਵਾਸਤੇ ਜ਼ਮੀਨ ਠੇਕੇ ਤੇ ਦੇ ਸਕਦਾ ਹੈ?
ਸਰਪੰਚ ਤੇ ਇੱਕ ਸਾਲ ਵਾਸਤੇ ਵੀ ਨਹੀਂ ਦੇ ਸਕਦਾ, BDO ਸਾਲ ਵਾਸਤੇ ਦੇ ਸਕਦਾ ਹੈ ਤੇ DDPO ਸ਼ਾਇਦ 2 ਸਾਲ ਵਾਸਤੇ, ਤੇ ਬਾਕੀ ਜਿਹੜਾ ਵਾਧਾ ਘਾਟਾ ਉਹ ਡਾਇਰੈਕਟਰ ਕਰ ਸਕਦੇ ਆ।
ਹਾਂਜੀ।
ਇਹ ਸਾਰੇ ਇਹ ਜਿਹੜੇ ਕਬਜ਼ਾ ਲੈਣ ਦੇ ਕੋਈ ਪਹਿਲਾਂ ਵੀ ਕੋਸ਼ਿਸ਼ ਹੋਈ ਹੈ ਜਾਂ ਪਹਿਲੀ ਦਫਾ ਇਹ ਹੋ ਰਿਹਾ ਜੀ?
ਨਹੀਂ, ਅੱਜ ਸ਼ਾਇਦ ਇਹ ਆਏ ਤੇ ਪਹਿਲੀ ਵਾਰੀ ਆ, ਪਰ ਉਹਨਾਂ ਨੂੰ ਸਰਪੰਚ ਨੂੰ ਜਾਂ ਜਿਹੜਾ ਕੋਈ ਜਿਹਨੇ ਕਬਜ਼ਾ ਕੀਤਾ ਉਹਨੂੰ ਸਰਪੰਚ ਰਾਹੀਂ ਜਾਂ BDO block ਰਾਹੀਂ ਲੈਟਰ ਪੱਤਰ ਕੱਢ ਕੇ ਜਾਂ ਜਿਵੇਂ ਵੀ ਕੋਈ ਜੋ ਵੀ ਪ੍ਰੋਸੈਸ ਹੁੰਦਾ ਉਹ ਅਡਾਪਟ ਕਰਕੇ ਤੇ ਇਹਨਾਂ ਨੂੰ ਸੂਚਿਤ ਕੀਤਾ ਗਿਆ ਵੀ ਪੈਲੀ ਛੱਡ ਦਿਓ, ਕਿਉਂਕਿ ਪੈਲੀ ਪੰਚਾਇਤ ਦੀ ਹੈ, ਪੈਲੀ ਭਾਵੇਂ ਮੁੜ ਕੇ ਤੁਸੀਂ ਠੇਕੇ ਤੇ ਲੈ ਲਓ, ਪਰ ਹੁਣ ਇੱਕ ਵਾਰੀ ਛੱਡ ਦਿਓ। ਪਰ ਉਹਨਾਂ ਨੇ ਨਹੀਂ ਛੱਡੀ।
ਜਿਹੜੀ ਅੱਜ ਦੀ ਸਥਿਤੀ ਦੇਖਿਆ ਜਾਵੇ, ਕੀ ਸਥਿਤੀ ਹੈ ਜੀ ਅੱਜ ਦੀ? ਅਮਨ ਅਮਾਨ ਦੀ ਸਥਿਤੀ ਹੈ ਜਾਂ ਕਿਸ ਤਰ੍ਹਾਂ ਦੀ?
ਅੱਜ ਦੀ ਸਥਿਤੀ ਵੇਖੋ ਜੀ, ਅਜੇ ਤੱਕ ਤੇ ਅਮਨ ਅਮਾਨ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿਹੜੀ ਕਿਉਂਕਿ ਦੂਸਰੀ ਪਾਰਟੀ ਦਾ ਕੋਈ ਬੰਦਾ ਲੱਭਾ ਹੀ ਨਹੀਂ, ਉਹ ਸ਼ਾਇਦ ਨਹੀਂ ਆਏ, ਕਿਉਂਕਿ ਜਦੋਂ ਪ੍ਰਸ਼ਾਸਨ ਆਪਣੀ ਆਈ ਤੇ ਆਉਂਦਾ ਤਾਂ ਫਿਰ ਕੰਮ ਕਰ ਦਿੰਦਾ ਹੈ।
ਕੀ ਹੁਣ ਮੁਕੰਮਲ ਤੌਰ ਤੇ ਕਬਜ਼ਾ ਲੈ ਲਿਆ ਗਿਆ ਜੀ ਪ੍ਰਸ਼ਾਸਨ ਵੱਲੋਂ ਇਸ ਦਾ?
ਹਾਂਜੀ ਹਾਂਜੀ, ਚੱਲਦੇ ਪਏ ਆ ਟਰੈਕਟਰ, ਕਬਜ਼ਾ ਹੀ ਹੈ, ਕਬਜ਼ਾ ਹੀ ਹੈ ਜੀ।
ਹਾਂਜੀ ਸਰ, ਜਿਹੜਾ ਅੱਜ ਇਹ ਤਲਵੰਡੀ ਪਿੰਡ ਪ੍ਰਸ਼ਾਸਨ ਪਹੁੰਚਿਆ, ਪੁਲਿਸ ਤੇ ਸਿਵਲ ਪ੍ਰਸ਼ਾਸਨ, ਕੀ ਸੀਗਾ ਮਸਲਾ ਤੇ ਕਿਸ ਤਰ੍ਹਾਂ ਦੀ ਸਥਿਤੀ ਰਹੀ ਹੈ ਜੀ ਹੁਣ ਇਹ?
ਇੱਥੇ ਸਥਿਤੀ ਪੀਸਫੁਲ ਰਹੀ ਹੈ ਜੀ, ਕੋਈ ਮਤਲਬ ਇਦਾਂ ਦੀ ਘਟਨਾ ਨਹੀਂ ਵਾਪਰੀ।
ਹੂੰ
ਮਤਲਬ ਇੱਥੇ ਕੋਈ ਪੰਚਾਇਤੀ ਜ਼ਮੀਨ ਸੀ, ਕੋਈ ਬੰਦਾ ਜਿਹੜਾ ਵਾਹੁੰਦਾ ਸੀਗਾ ਤੇ ਉਹ ਉਹਨੂੰ ਦਿੱਤੀ ਗਈ ਸੀ 5 ਸਾਲ ਤੇ 24 ਸਾਲ ਵਿੱਚ ਉਹ ਖਤਮ ਹੋ ਗਈ ਸੀ ਉਹਦੀ ਲੀਜ਼, ਤੇ ਉਹਨੂੰ ਆਪਣੇ ਆਪ ਇਵੈਕੂਏਟ ਕਰ ਦੇਣੀ ਚਾਹੀਦੀ ਸੀ, ਬਟ ਇਹ ਨਹੀਂ ਹੈ।
ਹੂੰ ਹੂੰ
ਫਿਰ ਇਹ ਪੰਚਾਇਤ ਨੇ ਆ ਕੇ ਆਪਣਾ ਲੈ ਕੇ ਆਰਡਰ ਜਿਹੜੇ ਸਮਰੱਥ ਅਧਿਕਾਰੀ ਤੋਂ, ਤੇ ਉਹ ਨਾਲ ਸਾਰੇ ਡਿਊਟੀ ਮਿਨਿਸਟਰ ਲੱਗਿਆ, ਕਾਨੂੰਗੋ, ਤਹਿਸੀਲਦਾਰ, DDPO, ਇਹ ਸਾਰੇ ਆਏ ਆ।
ਹੂੰ ਹੂੰ
ਉਹ ਫਿਰ ਆ ਕੇ ਉਹਨਾਂ ਨੇ ਸਾਡੇ ਤੋਂ ਪ੍ਰੋਟੈਕਸ਼ਨ ਦੀ ਮੰਗ ਕੀਤੀ ਹੈ ਤੇ ਅਸੀਂ ਆਪਣੇ ਪ੍ਰੋਟੈਕਸ਼ਨ ਵੱਲੋਂ ਕੀਤੀ ਹੈ, ਬਟ ਇੱਥੇ ਮਤਲਬ ਕੋਈ ਜ਼ਿਆਦਾ ਇਹੋ ਜਿਹਾ ਵਿਰੋਧ ਨਹੀਂ ਹੋਇਆ ਤੇ ਪੀਸਫੁਲੀ ਇਹ ਕਬਜ਼ਾ ਹੋ ਗਿਆ।
ਹੂੰ ਹੂੰ ਕਿੰਨੇ ਕੁ ਸਮੇਂ ਦੇ ਵਿੱਚ ਇਹ ਸਾਰਾ ਨਿਬੇੜ ਲਿਆ ਗਿਆ ਜੀ ਮਸਲਾ ਇਹਦਾ?
ਆਹ ਤੁਸੀਂ ਦੇਖ ਲਓ, ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨਾ ਕੁ ਟਾਈਮ, 4-5 ਘੰਟੇ ਤਾਂ ਲੱਗ ਹੀ ਗਏ ਜੀ।